ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ, ਜਿਹਦੇ ਵਿੱਚ ਅਸੀਂ ਅੱਜ ਸਾਰੇ ਬੈਠੇ ਆ। ਸਰਕਾਰੀ ਪ੍ਰਾਇਮਰੀ ਸਕੂਲ ਡੁਮੰਡਾ, ਜਿਹਦੇ ਉੱਤੇ ਸੇਵਾਦਾਰਾਂ ਦੇ ਨਾਂ ਪਹਿਲਾਂ ਵੀ ਲਿਖੇ ਆ, ਤੇ ਅੱਜ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ ਵੱਲੋਂ ਵੀ ਥੋੜ੍ਹਾ ਜਿਹਾ ਹੀ ਕੁਛ ਜਿਹਾ ਯੋਗਦਾਨ ਪਾਉਣ ਲਈ ਅਸੀਂ ਅੱਜ ਇਸ ਸਕੂਲ ਦੇ ਵਿੱਚ ਆਏ ਹਾਂ, ਕਿਉਂਕਿ ਪਿਛਲੇ ਸਮਿਆਂ ਦੇ ਦੌਰਾਨ ਜੋ ਬਹੁਤ ਜ਼ਿਆਦਾ ਸਖਤ ਸਰਦੀ ਪਈ ਹੈ ਤੇ ਕਈ ਬੱਚਿਆਂ ਕੋਲ ਜੋ ਗਰਮ ਵਰਦੀਆਂ ਨਹੀਂ ਸਨ। ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਸਾਡੇ ਸੁਸਾਇਟੀ ਦੇ ਪ੍ਰਧਾਨ ਜਸਵੀਰ ਸਿੰਘ ਜੀ ਮਨਿਆਜ, ਸਾਡੇ ਸੁਸਾਇਟੀ ਦੇ ਕੈਸ਼ੀਅਰ ਸਾਹਿਬ ਸਰਜੀਤ ਸਿੰਘ ਜੀ ਮਸੂਤਾ, ਦਾਸ ਮੀਤ ਪ੍ਰਧਾਨ ਸੁਸਾਇਟੀ ਤੋਂ, ਸਾਡੇ ਨਾਲ ਇਸ ਨਗਰ ਦੇ ਪਤਵੰਤੇ ਸਰਦਾਰ ਪਰਮਜੀਤ ਸਿੰਘ ਜੀ ਮਨਿਆਜ, ਅਵਤਾਰ ਸਿੰਘ ਜੀ ਮਨਿਆਜ, ਮਾਸਟਰ ਲਾਲ ਸਿੰਘ ਜੀ, ਤੇ ਜਿਨ੍ਹਾਂ ਦੇ ਸੱਜਣਾਂ ਦੇ ਮੈਂ ਕਈਆਂ ਦੇ ਨਾਂ ਨਹੀਂ ਵੀ ਜਾਣਦਾ, ਜਸਵੰਤ ਸਿੰਘ ਜੀ, ਜੋ ਅੱਜ ਇਸ ਨਗਰ ਤੋਂ ਇੱਥੇ ਸੁਸਾਇਟੀ ਨੂੰ ਦਾ ਧੰਨਵਾਦ ਕਰਨ ਲਈ ਇੱਥੇ ਉਹ ਵੀ ਪਹੁੰਚੇ ਨੇ। ਅਸੀਂ ਵੀ ਸੁਸਾਇਟੀ ਵੱਲੋਂ ਉਹਨਾਂ ਸਾਰੇ ਇੱਥੇ ਪਤਵੰਤੇ ਪਹੁੰਚੇ ਸੱਜਣਾਂ ਦਾ, ਸਾਡੇ ਬਹੁਤ ਹੀ ਪਰਮ ਮਿੱਤਰ ਪ੍ਰਿੰਸੀਪਲ ਸੁਬੇਗ ਸਿੰਘ ਜੀ ਤੇ ਉਹਨਾਂ ਦੇ ਸਟਾਫ ਦਾ ਤੇ ਸਾਰੇ ਬੱਚਿਆਂ ਦਾ ਅਸੀਂ ਅੱਜ ਇੱਥੇ ਪਹੁੰਚ ਕੇ ਉਹਨਾਂ ਦਾ ਪਹਿਲੇ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਇਹ ਸੁਸਾਇਟੀ ਜਿਹੜੀ ਸਮਿਆਂ ਸਮਿਆਂ ਤੇ ਬੱਚਿਆਂ ਦੀ ਪੜ੍ਹਾਈ ਦਾ, ਜੋ ਉਹਨਾਂ ਦੀਆਂ ਫੀਸਾਂ ਦਾ ਜਾਂ ਬੱਚਿਆਂ ਦੀਆਂ ਜੋ ਸਕੂਲ ਦੇ ਵਿੱਚ ਪੜ੍ਹਦੇ ਸਮੇਂ ਮੁਸ਼ਕਲਾਂ ਆਉਂਦੀਆਂ, ਉਹਨਾਂ ਦਾ, ਬੱਚਿਆਂ ਦੀ ਮੁਸ਼ਕਲ ਪੜ੍ਹਾਈ ਦੀ ਫੀਸਾਂ ਦੀ ਆਉਂਦੀ ਹੈ, ਕੋਈ ਹੁਸ਼ਿਆਰ ਬੱਚਾ ਹੈ, ਉਹਦੀ ਫੀਸ ਦੀ ਮੁਸ਼ਕਲ ਆਉਂਦੀ ਹੈ, ਉਹ ਅਸੀਂ ਹੱਲ ਕਰਨ ਲਈ ਤਿਆਰ ਹਾਂ। ਔਰ ਮੈਂ ਕਈ ਵਾਰੀ ਇਹ ਪ੍ਰਚਾਰ ਹੁੰਦਾ ਕਿ ਜਿਹੜੇ ਸਰਕਾਰੀ ਸਕੂਲ ਆ, ਇਹਨਾਂ 'ਚ ਪੜ੍ਹਾਈ ਨਹੀਂ ਹੈ, ਪਰ ਜਿੰਨੇ ਮੈਕਸੀਮਮ ਆਪਾਂ IAS, PCS, IPS ਅਫਸਰ ਦੇਖਦੇ ਹਾਂ, ਉਹ ਇਹਨਾਂ ਸਕੂਲਾਂ ਦੇ ਵਿੱਚੋਂ ਹੀ ਗਏ, ਸੈਕੰਡਰੀ ਸਕੂਲ ਨੂੰ ਚਲਾ ਰਹੇ। ਇੱਕ ਜਦੋਂ ਕਿਤੇ ਗੱਲ ਕਰਦੇ ਤਾਂ ਬੜੀ ਹੈਰਾਨੀ ਹੁੰਦੀ ਹੈ ਸੁਣ ਕੇ। ਉਹਨਾਂ ਨੇ ਬੜਾ ਯੋਗ ਉਪਰਾਲਾ ਕੀਤਾ ਕਿ ਇੱਕ ਲੜਕੀ ਦੇ 98.4% ਨੰਬਰ ਸੀ ਪਲੱਸ 2। ਉਹਨਾਂ ਦੇ ਮਨ ਦੀ ਕਾਢ ਸੀ ਵੀ ਅਸੀਂ ਵੀ ਇੱਕ ਨਾਂ ਰੋਸ਼ਨ ਕਰੀਏ ਵੀ ਪ੍ਰਾਇਮਰੀ ਸਰਕਾਰੀ ਸਕੂਲ ਜਿੰਨੇ ਵੀ ਆ, ਉਹ ਵੀ ਇਹ ਜੱਜ ਪੈਦਾ ਕਰ ਸਕਦੇ ਆ। ਪਿਛਲੀਆਂ ਉਦਾਹਰਨਾਂ ਤੁਸੀਂ ਰੋਜ਼ ਪੇਪਰਾਂ ਦੇ ਵਿੱਚ ਦੇਖਿਆ, ਕਿੰਨੀਆਂ ਲੜਕੀਆਂ ਤੇ ਕਿੰਨੇ ਲੜਕੇ ਜਿਹੜੇ ਪੰਜਾਬ ਦੇ ਇਹਨਾਂ ਸਕੂਲਾਂ 'ਚ ਪੜ੍ਹ ਕੇ ਜਿਹੜੇ ਉਹ ਜੱਜ ਬਣੇ। ਤੇ ਅਸੀਂ ਵੀ ਉਸ ਸਕੂਲ ਦੇ ਵਿੱਚ ਇੱਕ ਲੜਕੀ ਨੂੰ ਚੁਣਿਆ ਪ੍ਰਿੰਸੀਪਲ ਸਾਹਿਬ ਨੇ, ਔਰ ਆਪਣੀ ਜੇਬ ਦੇ ਵਿੱਚੋਂ ਆਪਣੇ ਸਟਾਫ ਤੋਂ ਪੈਸੇ ਇਕੱਠੇ ਕਰਕੇ ਪ੍ਰਿੰਸੀਪਲ ਸਾਹਿਬ ਉਸ ਲੜਕੀ ਦੀ ਪਹਿਲੀ ਸਮੈਸਟਰ ਦੀ ਫੀਸ ਦਿੱਤੀ। ਅੱਜ ਉਹ ਲੜਕੀ ਜਿਹੜੀ ਉਹ ਯੂਨੀਵਰਸਿਟੀ ਚੰਡੀਗੜ੍ਹ ਲਾਅ ਕਰ ਰਹੀ ਹੈ। ਔਰ ਸਾਡਾ ਵੀ ਟੀਚਾ ਹੈ, ਉਹਨੂੰ ਇਹ ਖੁੱਲ੍ਹਾ ਦੱਸਿਆ ਹੋਇਆ ਵੀ ਤੂੰ ਜਿੰਨਾ ਪੜ੍ਹ ਸਕਦੀ ਪੜ੍ਹ, ਵੀ ਤੂੰ ਜੱਜ ਬਣ, ਸਾਡੇ ਨਗਰ ਦਾ ਨਾਂ ਰੋਸ਼ਨ ਕਰ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕਰ ਔਰ ਆਪਣੇ ਸਕੂਲ ਦਾ ਨਾਂ ਰੋਸ਼ਨ ਕਰ, ਉਸ ਪ੍ਰਿੰਸੀਪਲ ਸਾਹਿਬ ਦਾ ਨਾਂ ਰੋਸ਼ਨ ਕਰ ਜਿਹਨੇ ਤੈਨੂੰ ਇਹ ਗੁੜ੍ਹਤੀ ਦਿੱਤੀ। ਸੋ ਅਸੀਂ ਵੀ ਇਹ ਚਾਹੁੰਦੇ ਹਾਂ, ਸਾਰੇ ਛੋਟੇ ਬੱਚੇ ਨੇ, ਆਪਣਾ ਸਟਾਫ ਆ, ਇੰਟੈਲੀਜੈਂਟ ਸਟਾਫ ਸਾਰਾ ਖੜ੍ਹਾ, ਅਸੀਂ ਵੀ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਵੀ ਇਹੋ ਜਿਹਾ ਉਪਰਾਲਾ ਕਰੋ, ਕੋਈ ਇਹੋ ਜਿਹਾ ਬੱਚਾ ਚੁਣੋ, ਚਾਹੇ ਉਹ ਗਰੀਬ ਪਰਿਵਾਰ ਚੋਂ, ਚਾਹੇ ਅਮੀਰ ਪਰਿਵਾਰ ਚੋਂ ਆ। ਅਮੀਰ ਪਰਿਵਾਰ ਚੋਂ ਬੱਚਾ ਪੜ੍ਹਾ ਸਕਦਾ, ਪਰ ਗਰੀਬ ਪਰਿਵਾਰ ਨਹੀਂ। ਉੱਥੇ ਸਾਡੇ ਟੀਚਿੰਗ ਸਟਾਫ ਦਾ ਵੀ ਫਰਜ਼ ਬਣਦਾ, ਜਿਹੜੇ ਗਵਰਨਮੈਂਟ ਜੌਬ ਤੇ, ਖਾਸ ਕਰਕੇ ਮੈਂ ਕਹੂੰਗਾ ਕਿ ਕਈ ਤਾਂ ਅੱਜ ਕੱਲ੍ਹ ਕੰਟਰੈਕਟ ਬੇਸ ਵਾਲੇ ਨੇ, ਸਾਨੂੰ ਤਾਂ ਹੁਣ ਕਿਸਮਾਂ ਦਾ ਨਹੀਂ ਟੀਚਰਾਂ ਦਾ ਪਤਾ ਕਿੰਨੀਆਂ ਕੁ ਬਣਾਤੀਆਂ ਆ। ਸਾਡੇ ਲਈ ਤਾਂ ਇੱਕ ਮਾਸਟਰ ਹੁੰਦੇ ਸੀ ਜਾਂ ਭੈਣਜੀਆਂ ਹੁੰਦੀਆਂ ਸੀ, ਪਰ ਅੱਜ ਅਸੀਂ ਕਹਾਂਗੇ ਵੀ ਜੇ ਆਪਾਂ ਵੱਧ ਤਨਖਾਹਾਂ ਲੈਂਦੇ ਹਾਂ ਤੇ ਸਾਤੋਂ ਘੱਟ ਵੀ ਲੈਂਦੇ ਆ, ਪਰ ਜਿਹੜੇ ਵੱਧ ਤਨਖਾਹ, ਮੈਂ ਕਹੂੰਗਾ ਕੋਈ ਬੱਚਾ ਅਡਾਪਟ ਕਰ ਲਓ ਆਪਣੇ ਸਕੂਲ ਤੋਂ, ਲਓ ਜੀ, ਮੈਂ ਇਸ ਬੱਚੇ ਨੂੰ ਤਾਂ ਉਠਾ ਲਿਆ, ਬੜੇ ਚਿਰ ਦਾ ਮੈਂ ਇਹਦੇ ਵੱਲ ਦੇਖ ਰਿਹਾ ਸੀ। ਇਹ ਬੱਚਾ ਜੇ ਸ਼ਰਾਰਤ ਕਰਦਾ ਸੀ ਜਾਂ ਪਤਲਾ ਕਰਦਾ ਸੀ ਤਾਂ ਉਹਨੂੰ ਰੋਕਦੀ ਸੀ, ਕਿਉਂਕਿ ਮੇਰੀ ਨਿਗਾਹ ਤਾਂ ਇਹਦੇ ਉੱਤੇ ਗਈ ਆ ਕਿ ਬਹੁਤ ਸਿੰਸੀਅਰ ਆ ਪੜ੍ਹਨ ਨੂੰ।
ਰੋਕਦੀ ਨਹੀਂ, ਬਹੁਤ ਸਿਆਣੀ ਹੈ।
ਮੈਂ ਤਾਂ ਹੀ ਪ੍ਰਿੰਸੀਪਲ ਸਾਹਿਬ ਨੂੰ ਪੁੱਛਿਆ ਪਹਿਲਾਂ। ਠੀਕ ਹੈ, ਕਿਉਂਕਿ ਅੱਜ ਦਾ ਇਹਦਾ ਜੋ ਕਥਨ ਹੈ, ਮੈਡਮ ਬਣਨਾ, ਮੈਡਮ, ਕਿਉਂਕਿ ਅੱਜ ਮੈਡਮਾਂ ਦੇ ਕੋਲੋਂ ਪੜ੍ਹਦੀ ਹੈ, ਕਿਉਂਕਿ ਅੱਜ ਦਾ ਇਹ ਆ, ਜਦੋਂ ਥੋੜ੍ਹੀ ਜਿਹੀ ਸੋਝੀ ਹੋਰ ਆ ਗਈ ਤੇ ਇਹਦੇ ਹੋਰ ਵੀ ਹੋਣਗੇ, ਪਰ ਅੱਜ ਦਾ ਇਹਦਾ ਮਿਸ਼ਨ ਜੋ ਬਹੁਤ ਵਧੀਆ ਆ ਵੀ ਉਹਨੇ ਸੋਚਿਆ ਆ ਵੀ ਮੈਂ ਮੈਡਮ ਬਣਨਾ। ਬਹੁਤ ਧੰਨਵਾਦ। ਠੀਕ ਬੱਚੇ।
ਕਲੈਪਿੰਗ ਕਰ ਦੋ ਜਾਨਵੀ ਲਈ ਜੀ।